ਕਈ ਵਾਰ ਜ਼ਿੰਦਗੀ ਵਿੱਚ ਅਜਿਹਾ ਸਮਾਂ ਆਉਂਦਾ ਹੈ ਜਦੋਂ ਅਸੀਂ ਟੁੱਟ ਜਾਂਦੇ ਹਾਂ, ਜਦੋਂ ਆਪਣਾ ਹੀ ਕੋਈ ਆਪਣੇ ਬਾਰੇ ਬੁਰਾ ਕਹਿ ਦਿੰਦਾ ਹੈ, ਜਦੋਂ ਦੋਸਤ ਮੂੰਹ ਮੋੜ ਲੈਂਦੇ ਹਨ, ਪਰਿਵਾਰ ਪਿੱਠ ਕਰ ਲੈਂਦਾ ਹੈ, ਜਾਂ ਜਦ ਤੁਸੀਂ ਦਿਲੋਂ ਕਿਸੇ ਲਈ ਸਭ ਕੁਝ ਕਰ ਦਿੰਦੇ ਹੋ ਪਰ ਉਹ ਤੁਹਾਡੀ ਕਦਰ ਨਹੀਂ ਕਰਦੇ। ਇਹ ਦਰਦ ਅਜਿਹਾ ਹੁੰਦਾ ਹੈ ਜਿਵੇਂ ਰੋਜ਼-ਰੋਜ਼ ਆਤਮਾ ਤੇ ਛੁਰੀ ਚੱਲਦੀ ਹੋਵੇ। ਪਰ ਦੋਸਤੋ, ਅਸੀਂ ਇਸ ਦਰਦ ਵਿੱਚ ਗੁੰਮ ਨਹੀਂ ਹੋਣਾ, ਸਗੋਂ ਆਪਣੀ ਕਦਰ ਖੁਦ ਕਰਨੀ ਆਉਣੀ ਚਾਹੀਦੀ ਹੈ। ਜੋ ਤੁਹਾਡੀ ਅਹਿਮੀਅਤ ਨਹੀਂ ਸਮਝਦੇ, ਉਹ ਤੁਹਾਡੀ ਜ਼ਿੰਦਗੀ 'ਚ ਰਹਿਣ ਦੇ ਯੋਗ ਨਹੀਂ। ਕਦਰ ਦੀ ਭੀਖ ਨਾ ਮੰਗੋ, ਖੁਦ ਨੂੰ ਇੰਨਾ ਕਾਬਲ ਬਣਾ ਲਵੋ ਕਿ ਲੋਕ ਆਪ ਕਦਰ ਕਰਨ। ਅੱਜ ਦੀ ਵੀਡੀਓ ਉਹਨਾਂ ਸਾਰਿਆਂ ਲਈ ਹੈ ਜੋ ਰਾਤਾਂ ਨੂੰ ਰੋ ਕੇ ਸੌ ਜਾਂਦੇ ਹਨ, ਜੋ ਆਪਣੇ ਅੰਦਰ ਟੁੱਟਦੇ ਨੇ ਪਰ ਦਿਖਾਉਂਦੇ ਨਹੀਂ, ਜੋ ਚਾਹੁੰਦੇ ਨੇ ਕਿ ਕੋਈ ਉਹਨਾਂ ਨੂੰ ਸਮਝੇ ਪਰ ਕੋਈ ਨਹੀਂ ਸਮਝਦਾ। ਤਾਂ ਜੇ ਤੁਸੀਂ ਵੀ ਕਦੇ ਮਹਿਸੂਸ ਕੀਤਾ ਹੈ ਕਿ ਤੁਸੀਂ ਇਕੱਲੇ ਹੋ, ਅਣਕਦਰੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਅਸੀਂ ਗੱਲ ਕਰਾਂਗੇ ਅਜਿਹੇ ਗਿਆਰਾਂ ਕਦਮਾਂ ਦੀ ਜਿਸ ਨੂੰ ਲੈ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਰੌਸ਼ਨ ਕਰ ਸਕਦੇ ਹੋ ਤੇ ਆਪਣੇ ਆਪ ਦੀ ਕਦਰ ਕਰਨਾ ਸਿੱਖ ਸਕਦੇ ਹੋ। ਇਹ ਹਰ ਇੱਕ ਕਦਮ ਤੁਹਾਡੀ ਆਤਮਾ ਨੂੰ ਸਾਫ਼ ਕਰੇਗਾ, ਤੁਹਾਨੂੰ ਅੰਦਰੋਂ ਮਜ਼ਬੂਤ ਬਣਾਏਗਾ ਤੇ ਹੌਲੀ-ਹੌਲੀ ਤੁਸੀਂ ਵੀ ਉਹ ਇਨਸਾਨ ਬਣ ਜਾਓਗੇ ਜਿਸ ਦੀ ਲੋਕ ਮਿਸਾਲ ਦੇਣ ਲੱਗਣਗੇ। ਚੱਲੋ ਫਿਰ ਸ਼ੁਰੂ ਕਰੀਏ। ਪਹਿਲਾ ਕੰਮ, ਆਪਣੀ ਕੀਮਤ ਸਮਝੋ। ਸਭ ਤੋਂ ਪਹਿਲਾਂ ਤੁਸੀਂ ਆਪਣੀ ਕੀਮਤ ਖੁਦ ਪਛਾਣੋ, ਕਿਉਂਕਿ ਜੇ ਤੁਸੀਂ ਹੀ ਆਪਣੇ ਆਪ ਨੂੰ ਹਲਕਾ ਸਮਝਣ ਲੱਗ ਪਏ ਤਾਂ ਦੁਨੀਆ ਤਾਂ ਤੁਹਾਨੂੰ ਰੌਂਦਣ ਵਿੱਚ ਇੱਕ ਸਕਿੰਟ ਵੀ ਨਹੀਂ ਲਾਵੇਗੀ। ਤੁਸੀਂ ਇੱਕ ਅਨਮੋਲ ਹੀਰਾ ਹੋ, ਪਰ ਜੇ ਤੁਸੀਂ ਮਿੱਟੀ 'ਚ ਪਏ ਰਹੋਗੇ ਤੇ ਆਪਣੀ ਚਮਕ ਨੂੰ ਲੁਕਾਉਂਦੇ ਰਹੋਗੇ ਤਾਂ ਲੋਕ ਤੁਹਾਨੂੰ ਪੱਥਰ ਸਮਝਣਗੇ। ਆਪਣੀ ਆਤਮਾ 'ਚ ਝਾਕੋ, ਤੁਸੀਂ ਜਿਹੜਾ ਦਰਦ ਸਹਿਆ ਉਹ ਕਿਸੇ ਆਮ ਇਨਸਾਨ ਦੀ ਗੱਲ ਨਹੀਂ। ਤੁਸੀਂ ਉਹ ਕਿਲ੍ਹਾ ਹੋ ਜੋ ਹਜ਼ਾਰਾਂ ਤੂਫਾਨਾਂ ਦੇ ਬਾਵਜੂਦ ਅੱਜ ਵੀ ਖੜ੍ਹਾ ਹੈ। ਤੁਸੀਂ ਆਪਣੇ ਦਿਲ 'ਚ ਕਦੇ ਗੰਭੀਰ ਸਵਾਲ ਪੁੱਛੇ, ਕੀ ਮੈਂ ਕਾਬਲ ਹਾਂ? ਕੀ ਮੇਰੇ ਵਿੱਚ ਵੀ ਕੁਝ ਵੱਖਰਾ ਕਰਨ ਦੀ ਤਾਕਤ ਹੈ? ਜਵਾਬ ਹਮੇਸ਼ਾ ਹਾਂ ਵਿੱਚ ਆਵੇਗਾ। ਬਸ ਤੁਸੀਂ ਆਪਣੇ ਅੰਦਰ ਦੀ ਆਵਾਜ਼ ਸੁਣਨੀ ਸਿੱਖੋ। ਹਰ ਸਵੇਰ ਸ਼ੀਸ਼ੇ ਸਾਹਮਣੇ ਖੜੋ ਤੇ ਆਪਣੇ ਆਪ ਨੂੰ ਕਹੋ, ਮੈਂ ਵਿਲੱਖਣ ਹਾਂ, ਮੈਂ ਲਾਇਕ ਹਾਂ, ਮੇਰੇ ਵਿੱਚ ਤਾਕਤ ਹੈ, ਮੈਂ ਬਦਲਾਅ ਲਿਆ ਸਕਦਾ ਹਾਂ। ਕਈ ਵਾਰ ਲੋਕ ਤੁਹਾਨੂੰ ਹਲਕਾ ਸਮਝਣਗੇ, ਤੁਹਾਡੇ ਉੱਤੇ ਹੱਸਣਗੇ, ਤੁਹਾਨੂੰ ਤੋੜਨ ਦੀ ਕੋਸ਼ਿਸ਼ ਕਰਨਗੇ, ਪਰ ਇਹ ਸਿਰਫ ਤਦ ਤੱਕ ਹੈ ਜਦ ਤੱਕ ਤੁਸੀਂ ਆਪਣੇ ਆਪ ਨੂੰ ਸਮਝ ਨਹੀਂ ਲੈਂਦੇ। ਜਿਵੇਂ ਸੋਨੇ ਦੀ ਪਰਖ ਅੱਗ ਵਿੱਚ ਹੁੰਦੀ ਹੈ, ਤਿਵੇਂ ਇਨਸਾਨ ਦੀ ਪਰਖ ਤਕਲੀਫਾਂ ਵਿੱਚ ਹੁੰਦੀ ਹੈ। ਆਪਣੀ ਲੜਾਈਆਂ ਨੂੰ ਆਪਣੀ ਤਾਕਤ ਬਣਾਓ। ਜੋ ਹੋਇਆ ਉਹ ਤੁਹਾਡੀ ਪਛਾਣ ਨਹੀਂ, ਉਹ ਸਿਰਫ ਇੱਕ ਅਨੁਭਵ ਸੀ ਜਿਸ ਨੇ ਤੁਹਾਨੂੰ ਮਜ਼ਬੂਤ ਬਣਾਇਆ। ਅੱਜ ਤੁਸੀਂ ਜੋ ਵੀ ਹੋ, ਉਹ ਤੁਹਾਡੀ ਮਿਹਨਤ, ਤਕਲੀਫ ਤੇ ਸਹਿਣਸ਼ੀਲਤਾ ਦਾ ਨਤੀਜਾ ਹੈ। ਤਾਂ ਕਦੇ ਆਪਣੇ ਆਪ ਨੂੰ ਘਟੀਆ ਨਾ ਸਮਝੋ। ਜਿਹੜਾ ਆਪਣੇ ਆਪ ਦੀ ਕਦਰ ਨਹੀਂ ਕਰਦਾ, ਉਹ ਦੁਨੀਆ ਤੋਂ ਕਦਰ ਦੀ ਉਮੀਦ ਨਹੀਂ ਕਰ ਸਕਦਾ। ਆਪਣੀ ਅਸਲੀਅਤ ਨੂੰ ਮੰਨੋ। ਤੁਸੀਂ ਜੋ ਹੋ ਉਹੀ ਵਧੀਆ ਹੋ। ਨਾ ਕਿਸੇ ਨਾਲ ਤੁਲਨਾ ਕਰੋ, ਨਾ ਕਿਸੇ ਦੀ ਕਾਪੀ ਬਣੋ। ਜਿਸ ਦਿਨ ਤੁਸੀਂ ਆਪਣੇ ਆਪ ਨੂੰ ਸਵੀਕਾਰ ਕਰ ਲਿਆ, ਉਹੀ ਦਿਨ ਤੁਹਾਡੀ ਅਸਲੀ ਜ਼ਿੰਦਗੀ ਸ਼ੁਰੂ ਹੋ ਜਾਵੇਗੀ। ਯਾਦ ਰੱਖੋ, ਰੱਬ ਨੇ ਤੁਹਾਨੂੰ ਕਦੇ ਵੀ ਬੇਮਤਲਬ ਨਹੀਂ ਬਣਾਇਆ। ਤੁਸੀਂ ਇੱਕ ਮਕਸਦ ਲਈ ਆਏ ਹੋ। ਉਸ ਮਕਸਦ ਨੂੰ ਪਛਾਣੋ, ਆਪਣੀ ਕੀਮਤ ਨੂੰ ਮੰਨੋ ਅਤੇ ਆਉਣ ਵਾਲੇ ਦਿਨਾਂ 'ਚ ਲੋਕ ਤੁਹਾਡੀ ਇੱਜ਼ਤ ਕਰਨਗੇ। ਦੂਸਰਾ ਕੰਮ, ਆਪਣੇ ਆਪ ਨੂੰ ਸਮਾਂ ਦਿਓ। ਅੱਜ ਦੀ ਦੌੜ ਭਰੀ ਜ਼ਿੰਦਗੀ 'ਚ ਅਸੀਂ ਹਰ ਕਿਸੇ ਨੂੰ ਸਮਾਂ ਦਿੰਦੇ ਹਾਂ।
ਪਰ ਆਪਣੇ ਆਪ ਲਈ ਕਦੇ ਰੁਕਦੇ ਨਹੀਂ। ਪਰ ਜੇ ਕੋਈ ਤੁਹਾਡੀ ਕਦਰ ਨਹੀਂ ਕਰਦਾ, ਤਾਂ ਇਹ ਸਾਹਮਣਾ ਕਰਨ ਤੋਂ ਪਹਿਲਾਂ ਆਪਣੇ ਆਪ ਨਾਲ ਇੱਕ ਚੰਗਾ ਰਿਸ਼ਤਾ ਬਣਾਓ। ਤੁਸੀਂ ਆਪਣੇ ਲਈ ਕੀ ਕਰਦੇ ਹੋ? ਕੀ ਤੁਸੀਂ ਦਿਨ ਵਿੱਚ ਦਸ ਮਿੰਟ ਵੀ ਆਪਣੇ ਲਈ ਕੱਢਦੇ ਹੋ? ਜਿਵੇਂ ਫੋਨ ਨੂੰ ਰੀਚਾਰਜ ਦੀ ਲੋੜ ਹੁੰਦੀ ਹੈ, ਤਿਵੇਂ ਮਨੁੱਖੀ ਆਤਮਾ ਨੂੰ ਵੀ ਰੀਚਾਰਜ ਦੀ ਲੋੜ ਹੁੰਦੀ ਹੈ। ਆਪਣੀ ਜ਼ਿੰਦਗੀ ਵਿੱਚ ਇੱਕ ਚੁੱਪਚਾਪ ਕੋਨਾ ਬਣਾਓ, ਜਿੱਥੇ ਤੁਸੀਂ ਆਪਣੀਆਂ ਸੋਚਾਂ ਨੂੰ ਸੁਣ ਸਕੋ। ਸਮਾਂ ਦਿਓ ਆਪਣੇ ਸੁਪਨਿਆਂ ਨੂੰ, ਸਮਾਂ ਦਿਓ ਆਪਣੇ ਜਜ਼ਬਾਤਾਂ ਨੂੰ। ਜਦੋਂ ਤੁਸੀਂ ਖੁਦ ਨੂੰ ਤਵੱਜੋ ਦਿੰਦੇ ਹੋ, ਤਾਂ ਤੁਸੀਂ ਹੌਲੀ-ਹੌਲੀ ਆਪਣੀ ਤਾਕਤ ਨੂੰ ਸਮਝਣਾ ਸ਼ੁਰੂ ਕਰ ਦਿੰਦੇ ਹੋ। ਇਹ ਸਮਾਂ ਤੁਹਾਡੇ ਮਨ ਨੂੰ ਠੰਡਕ ਦੇਵੇਗਾ, ਤੁਹਾਡੇ ਦਿਲ ਨੂੰ ਸਕੂਨ ਦੇਵੇਗਾ। ਜਿਵੇਂ ਕਈ ਵਾਰ ਗੱਡੀ ਨੂੰ ਰੁਕਣ ਦੀ ਲੋੜ ਹੁੰਦੀ ਹੈ ਤਾਂ ਕਿ ਉਹ ਅੱਗੇ ਹੋਰ ਤੇਜ਼ ਚੱਲ ਸਕੇ, ਤਿਵੇਂ ਤੁਸੀਂ ਵੀ ਰੁਕੋ, ਸਾਹ ਲਵੋ ਤੇ ਫਿਰ ਨਵੀਂ ਰਫ਼ਤਾਰ ਨਾਲ ਵਧੋ। ਇਹ ਉਹ ਸਮਾਂ ਹੈ ਜਿੱਥੇ ਤੁਸੀਂ ਆਪਣੇ ਆਪ ਨੂੰ ਪੁੱਛ ਸਕਦੇ ਹੋ, ਮੈਂ ਅਸਲ ਵਿੱਚ ਕੌਣ ਹਾਂ? ਮੈਂ ਕੀ ਚਾਹੁੰਦਾ ਹਾਂ? ਕੀ ਇਹ ਰਸਤਾ ਮੇਰੇ ਲਈ ਸਹੀ ਹੈ? ਜਵਾਬ ਤੁਹਾਡੇ ਅੰਦਰ ਹੀ ਹੈ, ਪਰ ਉਸ ਆਵਾਜ਼ ਨੂੰ ਸੁਣਨ ਲਈ ਚੁੱਪ ਚਾਹੀਦੀ ਹੈ। ਇਹ ਚੁੱਪ ਤੇ ਸੋਚਣਾ, ਇਹੀ ਹੈ ਆਪਣੇ ਆਪ ਨਾਲ ਇਮਾਨਦਾਰੀ ਹੈ। ਆਪਣੇ ਆਪ ਨਾਲ ਮਿਲਣਾ ਇੱਕ ਰਿਸ਼ਤਾ ਬਣਾਉਂਦਾ ਹੈ ਜੋ ਤੁਹਾਨੂੰ ਦੁਨੀਆ ਦੀਆਂ ਨੀਵੀਆਂ ਨਿਗਾਹਾਂ ਤੋਂ ਬਚਾਉਂਦਾ ਹੈ। ਮਨ ਵਿੱਚ ਇੱਕ ਨਵਾਂ ਉਤਸ਼ਾਹ ਆਉਂਦਾ ਹੈ ਜਦੋਂ ਤੁਸੀਂ ਆਪਣੀ ਚੋਣਾਂ ਨੂੰ ਸਵੀਕਾਰਦੇ ਹੋ। ਮੰਨੋ, ਤੁਸੀਂ ਯੋਗ ਹੋ। ਤੁਸੀਂ ਸਿਰਫ ਦੂਜਿਆਂ ਦੀ ਖੁਸ਼ੀ ਲਈ ਨਹੀਂ ਬਣੇ, ਤੁਸੀਂ ਆਪਣੀ ਖੁਦ ਦੀ ਖੁਸ਼ੀ ਲਈ ਵੀ ਹੋ। ਇਹ ਸੋਚੋ ਕਿ ਤੁਹਾਡਾ ਮਨ ਕੀ ਚਾਹੁੰਦਾ ਹੈ, ਚਾਹੇ ਉਹ ਸੰਗੀਤ ਸੁਣਨਾ ਹੋਵੇ, ਕਿਤਾਬ ਪੜ੍ਹਨਾ, ਨਵੇਂ ਵਿਚਾਰ ਲਿਖਣਾ ਜਾਂ ਸਿਰਫ ਕਿਤੇ ਚੁੱਪਚਾਪ ਬੈਠਣਾ। ਸਮਾਂ ਆਪਣੇ ਆਪ ਲਈ, ਇਹ ਕੋਈ ਸਵਾਰਥੀ ਗੱਲ ਨਹੀਂ, ਇਹ ਤਾਂ ਜ਼ਿੰਦਗੀ ਦਾ ਸਭ ਤੋਂ ਵਧੀਆ ਉਪਹਾਰ ਹੈ। ਜਦੋਂ ਤੁਸੀਂ ਖੁਦ ਨੂੰ ਸਮਝਦੇ ਹੋ, ਤਾਂ ਦੁਨੀਆ ਵੀ ਤੁਹਾਨੂੰ ਵਧੀਆ ਸਮਝਣ ਲੱਗਦੀ ਹੈ। ਇਸ ਕਰਕੇ ਅੱਜ ਤੋਂ ਹੀ ਫੈਸਲਾ ਕਰੋ, ਦਿਨ ਵਿੱਚ ਘੱਟੋ-ਘੱਟ ਦਸ ਮਿੰਟ ਆਪਣੇ ਲਈ ਰੱਖੋ। ਉਸ ਸਮੇਂ 'ਚ ਤੁਸੀਂ ਖੁਦ ਨੂੰ ਪਾਵੋਗੇ। ਤੀਸਰਾ ਕੰਮ, ਸਕਾਰਾਤਮਕ ਲੋਕਾਂ ਨਾਲ ਰਹੋ। ਜਿਵੇਂ ਤੁਸੀਂ ਆਪਣਾ ਖਿਆਲ ਰੱਖਦੇ ਹੋ, ਉਸੇ ਤਰ੍ਹਾਂ ਤੁਸੀਂ ਇਹ ਵੀ ਸੋਚੋ ਕਿ ਤੁਹਾਡੇ ਆਲੇ-ਦੁਆਲੇ ਕੌਣ ਹਨ। ਕਈ ਵਾਰੀ ਅਸੀਂ ਐਸੇ ਲੋਕਾਂ ਵਿੱਚ ਘਿਰ ਜਾਂਦੇ ਹਾਂ ਜੋ ਸਾਡੀ ਹਿੰਮਤ ਨੂੰ ਖਤਮ ਕਰਦੇ ਹਨ, ਸਾਡੇ ਸੁਪਨਿਆਂ ਦਾ ਮਜ਼ਾਕ ਉਡਾਉਂਦੇ ਹਨ। ਪਰ ਜੇ ਕੋਈ ਤੁਹਾਡੀ ਕਦਰ ਨਹੀਂ ਕਰਦਾ, ਤਾਂ ਇੱਥੇ ਵਕਤ ਆ ਗਿਆ ਹੈ ਆਪਣੇ ਆਲੇ-ਦੁਆਲੇ ਦੇ ਲੋਕਾਂ ਨੂੰ ਦੁਬਾਰਾ ਦੇਖਣ ਦਾ। ਜਿਵੇਂ ਜ਼ਹਿਰੀਲੇ ਪੌਦੇ ਖੇਤ ਨੂੰ ਬਰਬਾਦ ਕਰ ਦਿੰਦੇ ਹਨ, ਐਵੇਂ ਨਕਾਰਾਤਮਕ ਲੋਕ ਤੁਹਾਡੀ ਸੋਚ ਨੂੰ ਖੋਖਲਾ ਕਰ ਦਿੰਦੇ ਹਨ। ਸਕਾਰਾਤਮਕ ਲੋਕ, ਉਹ ਜੋ ਤੁਹਾਡਾ ਹੌਸਲਾ ਵਧਾਉਣ, ਤੁਹਾਨੂੰ ਤੁਹਾਡੇ ਸੁਪਨੇ ਯਾਦ ਦਿਵਾਉਣ, ਜੋ ਤੁਹਾਡੇ ਨਾਲ ਖੁਸ਼ ਹੋਣ, ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਥਾਂ ਦਿਓ। ਅਸੀਂ ਜਿਨ੍ਹਾਂ ਪੰਜ ਲੋਕਾਂ ਨਾਲ ਵਧੀਆ ਸਮਾਂ ਗੁਜ਼ਾਰਦੇ ਹਾਂ, ਅਸੀਂ ਵੀ ਉਸੇ ਵਰਗੇ ਬਣ ਜਾਂਦੇ ਹਾਂ। ਤਾਂ ਫਿਰ ਸੋਚੋ, ਤੁਸੀਂ ਕਿਹਨਾਂ ਨਾਲ ਹੋ? ਕੀ ਉਹ ਤੁਹਾਨੂੰ ਉੱਚਾ ਚੁੱਕਦੇ ਹਨ ਜਾਂ ਤੁਹਾਡਾ ਭਰੋਸਾ ਡਿੱਗਦਾ ਰਹਿੰਦਾ ਹੈ? ਜਿਸ ਤਰ੍ਹਾਂ ਚੰਗੀ ਮਿੱਟੀ ਵਿੱਚ ਪੌਦਾ ਵੱਧਦਾ ਹੈ, ਤਿਵੇਂ ਚੰਗੇ ਮਾਹੌਲ ਵਿੱਚ ਵਿਅਕਤੀ ਚਮਕਦਾ ਹੈ। ਮਿੱਤਰ ਬਣਾਓ ਜੋ ਤੁਸੀਂ ਹੋ, ਉਸ ਲਈ ਤੁਹਾਡੀ ਕਦਰ ਕਰਦੇ ਹੋ, ਨਾ ਕਿ ਉਸ ਲਈ ਜੋ ਤੁਸੀਂ ਹੋਣਾ ਚਾਹੁੰਦੇ ਹੋ। ਇਹ ਮਿੱਤਰ ਤੁਹਾਡੀ ਮਦਦ ਨਹੀਂ ਕਰਦੇ ਸਿਰਫ, ਇਹ ਤੁਹਾਡੀ ਚੁੱਪ ਦੀ ਭਾਸ਼ਾ ਵੀ ਸਮਝਦੇ ਹਨ।
ਅਜਿਹੇ ਲੋਕ ਤੁਹਾਡੀ ਜ਼ਿੰਦਗੀ ਵਿੱਚ ਚਮਕ ਲਿਆਉਂਦੇ ਹਨ। ਤੁਸੀਂ ਹੋਣ ਵਾਲੇ ਪਰਿਵਰਤਨ ਦੇ ਅਸਲ ਹਿੱਸੇ ਬਣ ਜਾਂਦੇ ਹੋ। ਪਰ ਕਈ ਵਾਰੀ ਸਾਨੂੰ ਹੌਸਲਾ ਕਰਨਾ ਪੈਂਦਾ ਹੈ ਕੁਝ ਰਿਸ਼ਤੇ ਛੱਡਣ ਦਾ। ਹਰ ਕੋਈ ਸਾਡੀ ਮੰਜ਼ਿਲ ਦਾ ਸਾਥੀ ਨਹੀਂ ਹੁੰਦਾ। ਜੋ ਤੁਹਾਡੀ ਕਦਰ ਨਹੀਂ ਕਰਦੇ, ਜੋ ਹਮੇਸ਼ਾ ਤੁਹਾਨੂੰ ਹੌਸਲਾ ਟੁੱਟਣ ਵਾਲੀ ਨਜ਼ਰ ਨਾਲ ਵੇਖਦੇ ਹਨ, ਉਹਨਾਂ ਤੋਂ ਥੋੜ੍ਹੀ ਦੂਰੀ ਬਣਾਉਣੀ ਚੰਗੀ ਗੱਲ ਹੈ। ਕਿਸੇ ਨੇ ਕਿਹਾ ਸੀ, ਜੇ ਤੁਸੀਂ ਸੂਰਜ ਬਣਨਾ ਚਾਹੁੰਦੇ ਹੋ ਤਾਂ ਛਾਵਾਂ ਵਿੱਚੋਂ ਨਿਕਲਣਾ ਪਵੇਗਾ। ਸਕਾਰਾਤਮਕ ਲੋਕ ਸੂਰਜ ਵਰਗੇ ਹੁੰਦੇ ਹਨ। ਉਹਨਾਂ ਦੀਆਂ ਗੱਲਾਂ ਤੁਹਾਡੀ ਜ਼ਿੰਦਗੀ ਨੂੰ ਰੌਸ਼ਨ ਕਰ ਦਿੰਦੀ ਹੈ। ਇਸ ਕਰਕੇ ਆਪਣੇ ਆਲੇ ਦੁਆਲੇ ਦਾ ਮਾਹੌਲ ਬਦਲੋ ਤਾਂ ਜੋ ਤੁਹਾਡੀ ਸੋਚ ਵੀ ਚਮਕੇ, ਤੁਹਾਡੀ ਰੂਹ ਵੀ ਹੌਲੀ-ਹੌਲੀ ਨਵੀਂ ਉਡਾਨ ਭਰੇ। ਸਮਾਂ ਬਿਤਾਓ ਉਹਨਾਂ ਨਾਲ ਜੋ ਤੁਹਾਨੂੰ ਯਾਦ ਦਿਵਾਉਂਦੇ ਹਨ ਕਿ ਤੁਸੀਂ ਕੀਮਤੀ ਹੋ, ਕਾਬਲ ਹੋ ਤੇ ਯੋਗ ਹੋ। ਇਹੀ ਲੋਕ ਤੁਹਾਡੀ ਆਤਮਾ ਨੂੰ ਸ਼ਕਤੀ ਦੇਣਗੇ ਜਦੋਂ ਦੁਨੀਆ ਤੁਹਾਡੀ ਕਦਰ ਨਾ ਕਰ ਰਹੀ ਹੋਵੇਗੀ। ਚੌਥਾ ਕੰਮ, ਆਪਣੇ ਟੀਚਿਆਂ ਤੇ ਫੋਕਸ ਕਰੋ। ਦੋਸਤੋ, ਜਦੋਂ ਦੁਨੀਆ ਤੁਹਾਡੀ ਕਦਰ ਨਾ ਕਰੇ ਤਾਂ ਇਹ ਤੁਹਾਡੇ ਟੀਚਿਆਂ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਹੁੰਦੀ ਹੈ, ਪਰ ਤੁਹਾਡੀ ਮੰਜ਼ਿਲ, ਤੁਹਾਡਾ ਸੁਪਨਾ, ਇਹ ਸਭ ਤੁਹਾਡੀ ਜ਼ਿੰਦਗੀ ਦਾ ਮਕਸਦ ਬਣ ਜਾਂਦੇ ਹਨ। ਉਹ ਕਹਿੰਦੇ ਹਨ, ਜੋ ਲੋਕ ਤੁਹਾਡੀ ਕਦਰ ਨਹੀਂ ਕਰਦੇ, ਉਹ ਤੁਹਾਡੀ ਕਾਮਯਾਬੀ ਦੇ ਗਵਾਹ ਨਹੀਂ ਬਣ ਸਕਦੇ। ਤਾਂ ਫਿਰ ਫੋਕਸ ਕਰੋ ਆਪਣੇ ਟੀਚਿਆਂ ਤੇ। ਜੇ ਲੋਕ ਤੁਹਾਨੂੰ ਘੱਟ ਸਮਝਦੇ ਹਨ ਤਾਂ ਉਹਨਾਂ ਨੂੰ ਗਲਤ ਸਾਬਤ ਕਰਨਾ ਤੁਹਾਡੀ ਜ਼ਿੰਮੇਵਾਰੀ ਨਹੀਂ। ਤੁਹਾਡੀ ਜ਼ਿੰਮੇਵਾਰੀ ਹੈ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ। ਸਵੇਰੇ ਉੱਠੋ, ਇੱਕ ਵਾਰੀ ਆਪਣਾ ਟੀਚਾ ਯਾਦ ਕਰੋ। ਆਪਣੀ ਅੱਖਾਂ ਬੰਦ ਕਰਕੇ ਸੋਚੋ ਤੁਸੀਂ ਕਿੱਥੇ ਹੋਣਾ ਚਾਹੁੰਦੇ ਹੋ ਅਗਲੇ ਇੱਕ ਸਾਲ, ਪੰਜ ਸਾਲ ਜਾਂ ਦਸ ਸਾਲਾਂ 'ਚ। ਤੁਸੀਂ ਜੋ ਸੋਚ ਸਕਦੇ ਹੋ, ਤੁਸੀਂ ਉਹ ਕਰ ਵੀ ਸਕਦੇ ਹੋ, ਪਰ ਫੋਕਸ ਚਾਹੀਦਾ ਹੈ ਦਿਲੋਂ, ਦਿਮਾਗੋਂ ਤੇ ਰੂਹੋਂ। ਲੋਕ ਤੁਹਾਡੇ ਤੇ ਹੱਸ ਸਕਦੇ ਹਨ, ਤੁਹਾਡੇ ਰਸਤੇ ਵਿੱਚ ਰੁਕਾਵਟ ਪੈਦਾ ਕਰ ਸਕਦੇ ਹਨ, ਪਰ ਉਹ ਤੁਹਾਡਾ ਫੋਕਸ ਨਹੀਂ ਚੋਰੀ ਕਰ ਸਕਦੇ। ਜੇਕਰ ਤੁਸੀਂ ਅੰਦਰੋਂ ਪੱਕੇ ਹੋਵੋਗੇ, ਤੁਸੀਂ ਇੱਕ ਕਾਮਯਾਬ ਇਨਸਾਨ ਬਣ ਸਕਦੇ ਹੋ, ਨਾ ਸਿਰਫ ਆਪਣੇ ਲਈ ਸਗੋਂ ਉਹਨਾਂ ਲਈ ਵੀ ਜੋ ਕਦੇ ਤੁਹਾਡੀ ਕਦਰ ਨਹੀਂ ਕਰਦੇ ਸਨ। ਇੱਕ ਮਿਸਾਲ ਲਵੋ, ਕਈ ਵੱਡੇ ਲੀਡਰਾਂ ਨੂੰ ਲੋਕਾਂ ਨੇ ਸ਼ੁਰੂ 'ਚ ਤਰੱਕੀਯੋਗ ਨਹੀਂ ਮੰਨਿਆ, ਉਹਨਾਂ ਦੀ ਹੱਸੀ ਉਡਾਈ ਗਈ, ਪਰ ਉਹਨਾਂ ਨੇ ਫੋਕਸ ਨਹੀਂ ਛੱਡਿਆ। ਫੋਕਸ ਦਾ ਮਤਲਬ ਸਿਰਫ ਕੰਮ ਕਰਨਾ ਨਹੀਂ, ਫੋਕਸ ਦਾ ਅਰਥ ਹੈ ਰੋਜ਼ ਆਪਣੇ ਆਪ ਨੂੰ ਯਾਦ ਦਿਵਾਉਣਾ ਕਿ ਕਿਉਂ ਤੁਸੀਂ ਇਹ ਰਸਤਾ ਚੁਣਿਆ। ਕਈ ਵਾਰੀ ਲੋਕ ਤੁਹਾਡੀ ਰਫ਼ਤਾਰ ਤੇ ਹੱਸਣਗੇ, ਕਹਿੰਦੇ ਫਿਰਨਗੇ ਕਿ ਇਹ ਤਾਂ ਕਦੇ ਨਹੀਂ ਕਰ ਸਕਦਾ, ਪਰ ਜਦੋਂ ਤੁਸੀਂ ਟੀਚਾ ਨਹੀਂ ਭੁੱਲਦੇ ਤਾਂ ਇੱਕ ਦਿਨ ਉਹੀ ਲੋਕ ਤੁਹਾਡੀ ਕਦਰ ਕਰਨ ਲੱਗਦੇ ਹਨ। ਸਮਾਂ ਲੱਗਦਾ ਹੈ, ਮੁਸ਼ਕਲਾਂ ਆਉਂਦੀਆਂ ਨੇ, ਪਰ ਕਦਰ ਨਾ ਹੋਣ ਦੇ ਦਰਦ ਨੂੰ ਆਪਣੇ ਫੋਕਸ ਵਿੱਚ ਤਬਦੀਲ ਕਰੋ, ਕਿਉਂਕਿ ਜਦੋਂ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚਦੇ ਹੋ ਤਾਂ ਉਹ ਸਾਰੇ ਤਾਹਨ, ਉਹ ਸਾਰੀ ਬੇਇੱਜ਼ਤੀਆਂ ਸਿਰਫ ਇੱਕ ਕਹਾਣੀ ਬਣ ਜਾਂਦੀਆਂ ਨੇ ਜੋ ਤੁਸੀਂ ਲੋਕਾਂ ਨੂੰ ਸੁਣਾਉਂਦੇ ਹੋ। ਪੰਜਵਾਂ ਕੰਮ, ਦੂਜਿਆਂ ਨੂੰ ਪਿਆਰ ਅਤੇ ਕਦਰ ਦਿਓ। ਜੇਕਰ ਤੁਹਾਨੂੰ ਜ਼ਿੰਦਗੀ ਵਿੱਚ ਕਦੇ ਕਦਰ ਨਾ ਮਿਲੀ ਹੋਵੇ ਤਾਂ ਇਸ ਤਜਰਬੇ ਨੂੰ ਨਫ਼ਰਤ ਵਿੱਚ ਨਹੀਂ, ਪਿਆਰ ਵਿੱਚ ਤਬਦੀਲ ਕਰੋ। ਦੂਜਿਆਂ ਨੂੰ ਉਹ ਕਦਰ ਦਿਓ ਜਿਸ ਲਈ ਤੁਸੀਂ ਕਦੇ ਤਰਸਦੇ ਰਹੇ। ਇਸ ਦੁਨੀਆ 'ਚ ਹਰ ਇਨਸਾਨ ਨੂੰ ਸੁਣਨ ਦੀ ਲੋੜ ਹੁੰਦੀ ਹੈ, ਕਦਰ ਮਿਲਣ ਦੀ ਤਲਾਸ਼ ਹੁੰਦੀ ਹੈ, ਤੇ ਇੱਕ ਇਨਸਾਨ ਦੀ ਪਿਆਰ ਭਰੀ ਗੱਲ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ। ਜਦੋਂ ਤੁਸੀਂ ਕਿਸੇ ਨੂੰ ਕਿਹਾ, ਮੈਂ ਤੁਹਾਡੀ ਕਦਰ ਕਰਦਾ ਹਾਂ, ਤੂੰ ਬਹੁਤ ਚੰਗਾ ਕੰਮ ਕਰ ਰਿਹਾ ਹੈ, ਇਹ ਸ਼ਬਦ ਕਿਸੇ ਲਈ ਉਮੀਦ ਦੀ ਕਿਰਨ ਬਣ ਜਾਂਦੇ ਨੇ। ਤੁਸੀਂ ਜੋ ਭਰਪਾਈ ਚਾਹੁੰਦੇ ਹੋ, ਉਹ ਪਹਿਲਾਂ ਦੇਵੋ। ਜੋ ਪਿਆਰ ਤੁਹਾਨੂੰ ਕਦੇ ਨਾ ਮਿਲਿਆ, ਉਹ ਪਹਿਲਾਂ ਕਿਸੇ ਹੋਰ ਨੂੰ ਦਿਓ। ਸਾਡੇ ਚਾਰੇ ਪਾਸੇ ਅਜਿਹੇ ਲੋਕ ਨੇ ਜੋ ਅੰਦਰੋਂ ਟੁੱਟੇ ਹੋਏ ਨੇ, ਜੋ ਰੋਜ਼ ਕਿਸੇ ਦੀ ਤਕਰੀਰ ਜਾਂ ਤਾਅਨੇ ਸੁਣਦੇ ਨੇ, ਪਰ ਮੁਸਕਰਾ ਕੇ ਦਿਨ ਗੁਜ਼ਾਰਦੇ ਨੇ। ਜੇ ਤੁਸੀਂ ਕਿਸੇ ਨੂੰ ਮਿਹਨਤ ਕਰਦਿਆਂ ਦੇਖੋ, ਉਸ ਦੀ ਹੌਸਲਾ ਅਫਜ਼ਾਈ ਕਰੋ। ਜੇ ਕੋਈ ਨਵੇਂ ਰਸਤੇ ਤੇ ਚੱਲ ਰਿਹਾ ਹੋਵੇ, ਉਸ ਦਾ ਸਾਥ ਦਿਓ। ਸੰਸਾਰ 'ਚ ਪਿਆਰ ਫੈਲਾਉਣਾ ਤੁਹਾਡੀ ਤਾਕਤ ਬਣ ਸਕਦੀ ਹੈ। ਜਦੋਂ ਤੁਸੀਂ ਦੂਜਿਆਂ ਨੂੰ ਕਦਰ ਦਿੰਦੇ ਹੋ, ਤਾਂ ਇਹ ਸੰਸਕਾਰ ਆਪ ਵਾਪਸ ਤੁਹਾਡੇ ਕੋਲ ਆਉਂਦੇ ਨੇ। ਇਹ ਕੰਮ, ਇਹ ਬਦਲਾਅ ਤੁਹਾਨੂੰ ਇੰਨਾ ਅੰਦਰੋਂ ਸੰਤੁਸ਼ਟ ਕਰੇਗਾ ਕਿ ਤੁਸੀਂ ਕਿਸੇ ਹੋਰ ਦੀ ਕਦਰ ਦੀ ਉਡੀਕ ਨਾ ਕਰੋਗੇ। ਸੋਚੋ, ਜੇਕਰ ਹਰ ਇਨਸਾਨ ਦੂਜੇ ਨੂੰ ਪਿਆਰ ਤੇ ਇੱਜ਼ਤ ਦੇਵੇ ਤਾਂ ਕਿੰਨੀ ਵਧੀਆ ਦੁਨੀਆ ਬਣੇਗੀ। ਇਹ ਤਾਂ ਕਦੇ ਨਾ ਸੋਚੋ ਕਿ ਕਿਸੇ ਨੇ ਤੁਹਾਡੀ ਕਦਰ ਨਹੀਂ ਕੀਤੀ, ਇਸ ਲਈ ਤੁਸੀਂ ਵੀ ਕਿਸੇ ਦੀ ਨਹੀਂ ਕਰਦੇ। ਸੋਚੋ, ਮੈਂ ਵੱਖਰਾ ਹਾਂ, ਮੈਂ ਆਪਣੀ ਤਰ੍ਹਾਂ ਪਿਆਰ ਕਰਾਂਗਾ, ਕਿਉਂਕਿ ਮੈਨੂੰ ਲੋਕਾਂ ਤੇ ਨਹੀਂ, ਆਪਣੀ ਅਸਲੀਅਤ ਤੇ ਭਰੋਸਾ ਹੈ। ਇਹ ਪੰਜਵਾਂ ਕੰਮ, ਜਦੋਂ ਤੁਸੀਂ ਦੂਜਿਆਂ ਨੂੰ ਕਦਰ ਦਿੰਦੇ ਹੋ, ਇਹ ਦੱਸਦਾ ਹੈ ਕਿ ਤੁਸੀਂ ਅੰਦਰੋਂ ਕਿੰਨੇ ਮਜ਼ਬੂਤ ਹੋ। ਬਾਹਰੀ ਲੋਕਾਂ ਦੀ ਅਣਗੌਲ ਜਾਂ ਨਫ਼ਰਤ ਤੁਹਾਡੀ ਅੰਦਰੂਨੀ ਚਮਕ ਨੂੰ ਫਿੱਕਾ ਨਹੀਂ ਕਰ ਸਕਦੀ। ਇਹ ਪਿਆਰ, ਇਹ ਤੁਹਾਡੀ ਅਸਲੀ ਤਾਕਤ ਹੈ। ਇਹੋ ਤਾਂ ਜ਼ਿੰਦਗੀ ਨੂੰ ਸੱਚਮੁੱਚ ਖੂਬਸੂਰਤ ਬਣਾਉਂਦੀ ਹੈ। ਛੇਵਾਂ ਕੰਮ, ਆਪਣੀਆਂ ਸੀਮਾਵਾਂ ਨਿਰਧਾਰਤ ਕਰੋ। ਦੋਸਤੋ, ਜਦੋਂ ਕੋਈ ਤੁਹਾਡੀ ਕਦਰ ਨਹੀਂ ਕਰਦਾ, ਉਹ ਨਾ ਸਿਰਫ ਤੁਹਾਨੂੰ ਅਣਦੇਖਾ ਕਰਦਾ ਹੈ, ਬਲਕਿ ਕਈ ਵਾਰੀ ਤੁਹਾਡੀਆਂ ਹੱਦਾਂ ਤੋਂ ਵੀ ਲੰਘ ਜਾਂਦਾ ਹੈ। ਇਸ ਲਈ ਆਪਣੀਆਂ ਸੀਮਾਵਾਂ ਬਣਾਉਣਾ ਨਾ ਸਿਰਫ ਜ਼ਰੂਰੀ ਹੈ, ਬਲਕਿ ਇਹ ਤੁਹਾਡਾ ਸਵੈ ਸਨਮਾਨ ਵੀ ਬਚਾਉਂਦਾ ਹੈ। ਹਰ ਰਿਸ਼ਤੇ ਦੀ ਇੱਕ ਲਕੀਰ ਹੁੰਦੀ ਹੈ। ਜਦੋਂ ਉਹ ਲਕੀਰ ਟੁੱਟਦੀ ਹੈ ਤਾਂ ਦੁੱਖ, ਤਾਹਨੇ ਅਤੇ ਅਣਸੁਲਝੇ ਗੁੱਸੇ ਜਨਮ ਲੈਂਦੇ ਹਨ। ਜਦੋਂ ਤੁਸੀਂ ਕਹਿੰਦੇ ਹੋ, ਮੈਂ ਇਹ ਸਹਿਣ ਨਹੀਂ ਕਰ ਸਕਦਾ, ਇਹ ਗੱਲ ਮੇਰੇ ਲਈ ਠੀਕ ਨਹੀਂ, ਤਾਂ ਤੁਸੀਂ ਲੋਕਾਂ ਨੂੰ ਸਿਖਾਉਂਦੇ ਹੋ ਕਿ ਤੁਹਾਡੇ ਨਾਲ ਕਿਵੇਂ ਵਿਵਹਾਰ ਕੀਤਾ ਜਾਵੇ। ਬੇਇੱਜ਼ਤੀ ਚੁੱਪਚਾਪ ਸਹਿਣਾ, ਇਹ ਤੁਹਾਡੀ ਵਡਿਆਈ ਨਹੀਂ, ਇਹ ਤੁਹਾਡੀ ਹੱਦਾਂ ਦੀ ਅਣਗੌਲ ਹੈ। ਆਪਣੀਆਂ ਹੱਦਾਂ ਨਿਰਧਾਰਤ ਕਰੋ, ਆਪਣੇ ਮਨ ਵਿੱਚ ਵੀ, ਆਪਣੇ ਰਿਸ਼ਤਿਆਂ ਵਿੱਚ ਵੀ, ਆਪਣੀ ਦੋਸਤੀ ਵਿੱਚ ਵੀ। ਕਦੇ-ਕਦੇ ਸਾਡੇ ਨੇੜੇ ਦੇ ਲੋਕ ਸਾਡੀ ਚੁੱਪੀ ਨੂੰ ਸਹਿਮਤੀ ਸਮਝ ਲੈਂਦੇ ਹਨ। ਇਸ ਲਈ ਹੌਲੀ-ਹੌਲੀ, ਸਾਫ਼ ਅਤੇ ਸ਼ਲੀਨਤਾ ਨਾਲ ਉਹਨਾਂ ਨੂੰ ਦੱਸੋ ਕਿ ਤੁਸੀਂ ਕਿੱਥੇ ਰੇਖਾ ਖਿੱਚਦੇ ਹੋ। ਕੋਈ ਤੁਹਾਡੀ ਗੱਲ ਨਾ ਮੰਨੇ ਤਾਂ ਜ਼ਬਰਦਸਤੀ ਨਹੀਂ, ਪਰ ਤੁਹਾਡੀ ਦਿਲ ਦੀ ਸ਼ਾਂਤੀ ਤੁਸੀਂ ਆਪਣੇ ਹੱਥ 'ਚ ਰੱਖ ਸਕਦੇ ਹੋ। ਇਹ ਕੰਮ ਛੋਟਾ ਨਹੀਂ, ਇਹ ਸਵੈਮਾਨ ਦੀ ਨਿਸ਼ਾਨੀ ਹੈ। ਜਦੋਂ ਤੁਸੀਂ ਆਪਣੀਆਂ ਸੀਮਾਵਾਂ ਰੱਖਦੇ ਹੋ ਤਾਂ ਤੁਸੀਂ ਲੋਕਾਂ ਨੂੰ ਦੱਸਦੇ ਹੋ ਕਿ ਤੁਸੀਂ ਆਪਣੀ ਕਦਰ ਕਰਦੇ ਹੋ। ਕਿਸੇ ਨੂੰ ਵੀ ਇਹ ਅਧਿਕਾਰ ਨਹੀਂ ਕਿ ਉਹ ਤੁਹਾਡੀ ਸਵੈਮਾਨ ਨੂੰ ਠੇਸ ਪਹੁੰਚਾਏ, ਚਾਹੇ ਉਹ ਤੁਸੀਂ ਬਚਪਨ ਤੋਂ ਜਾਣਦੇ ਹੋ, ਚਾਹੇ ਉਹ ਤੁਹਾਡਾ ਆਪਣੇ ਨਾਲੋਂ ਨੇੜਲਾ ਹੋਵੇ। ਆਪਣੀਆਂ ਸੀਮਾਵਾਂ ਤੁਸੀਂ ਲੋੜ ਦੇ ਅਨੁਸਾਰ ਤੈਅ ਕਰ ਸਕਦੇ ਹੋ। ਕਈ ਵਾਰੀ ਨਹੀਂ ਕਹਿਣਾ ਸਭ ਤੋਂ ਵੱਡਾ ਹਾਂ ਹੁੰਦਾ ਹੈ ਤੁਹਾਡੇ ਆਪਣੇ ਮਨ ਦੀ ਸਲਾਹ ਲਈ। ਇਹ ਛੇਵਾਂ ਕੰਮ ਤੁਹਾਨੂੰ ਸਿਖਾਏਗਾ ਕਿ ਕਦਰ ਪਹਿਲਾਂ ਖੁਦ ਤੋਂ ਆਉਂਦੀ ਹੈ। ਜਦੋਂ ਤੁਸੀਂ ਆਪਣੀ ਹੱਦ ਬਣਾਉਂਦੇ ਹੋ ਤਾਂ ਦੁਨੀਆ ਵੀ ਤੁਹਾਡਾ ਆਦਰ ਕਰਨਾ ਸਿੱਖ ਜਾਂਦੀ ਹੈ। ਸੱਤਵਾਂ ਕੰਮ, ਨਵੀਆਂ ਸੰਭਾਵਨਾਵਾਂ ਦੀ ਖੋਜ ਕਰੋ। ਦੋਸਤੋ, ਜਦੋਂ ਕੋਈ ਤੁਹਾਡੀ ਕਦਰ ਨਹੀਂ ਕਰਦਾ, ਉਹ ਵਕਤ ਆ ਜਾਂਦਾ ਹੈ ਜਦੋਂ ਤੁਹਾਨੂੰ ਆਪਣੀ ਦੁਨੀਆ ਤੋਂ ਬਾਹਰ ਨਿਕਲ ਕੇ ਨਵੀਆਂ ਸੰਭਾਵਨਾਵਾਂ ਦੀ ਖੋਜ ਕਰਨੀ ਚਾਹੀਦੀ ਹੈ। ਅਸੀਂ ਕਈ ਵਾਰੀ ਇੱਕੋ ਥਾਂ, ਇੱਕੋ ਹਾਲਾਤ ਅਤੇ ਇੱਕੋ ਰਿਸ਼ਤਿਆਂ ਵਿੱਚ ਫਸੇ ਰਹਿੰਦੇ ਹਾਂ, ਸਿਰਫ ਇਸ ਆਸ 'ਚ ਕਿ ਕਦੇ ਇਹ ਬਦਲ ਜਾਣਗੇ। ਪਰ ਜ਼ਿੰਦਗੀ ਉਮੀਦਾਂ ਤੇ ਨਹੀਂ, ਕਦਮ ਚੁੱਕਣ ਤੇ ਚੱਲਦੀ ਹੈ। ਨਵੀਆਂ ਸੰਭਾਵਨਾਵਾਂ ਦੀ ਖੋਜ ਦਾ ਮਤਲਬ ਕਿਵੇਂ ਨਵੀਂ ਨੌਕਰੀ ਲੱਭਣੀ, ਨਵੇਂ ਰਿਸ਼ਤੇ ਬਣਾਉਣੇ ਜਾਂ ਨਵੇਂ ਸ਼ੌਕ ਪਾਲਣੇ। ਇਹ ਨਹੀਂ ਸਿਰਫ ਇਹ ਤਾਂ ਸਿਰਫ ਸ਼ੁਰੂਆਤ ਹੈ। ਇਸ ਦਾ ਅਸਲ ਮਤਲਬ ਇਹ ਹੈ ਕਿ ਤੁਸੀਂ ਆਪਣੇ ਮਨ ਦੇ ਦਰਵਾਜ਼ੇ ਖੋਲ੍ਹੋ ਜਿੱਥੇ ਹੋਰ ਰਾਹ ਨਜ਼ਰ ਆਉਣ ਲੱਗਣ। ਜਿਵੇਂ ਕਿ ਜੇ ਤੁਹਾਡਾ ਕੰਮ ਵਿੱਚ ਮਨ ਨਹੀਂ ਲੱਗਦਾ ਤੇ ਤੁਹਾਨੂੰ ਕੋਈ ਕਦਰ ਨਹੀਂ ਕਰਦਾ, ਤਾਂ ਨਵਾਂ ਹੁਨਰ ਸਿੱਖੋ। YouTube ਤੇ, ਕੋਰਸ ਪਲੇਟਫਾਰਮ ਤੇ ਕਈ ਮੌਕੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਕਈ ਵਾਰੀ ਨਵੀਆਂ ਸੰਭਾਵਨਾਵਾਂ ਇੱਕ ਨਵੇਂ ਸ਼ਹਿਰ ਜਾਂ ਨਵੇਂ ਵਾਤਾਵਰਣ ਵਿੱਚ ਮਿਲਦੀਆਂ ਹਨ, ਜਿੱਥੇ ਤੁਹਾਨੂੰ ਕੋਈ ਪਿਛਲਾ ਨਹੀਂ ਜਾਣਦਾ, ਜਿੱਥੇ ਤੁਸੀਂ ਖੁਦ ਨੂੰ ਨਵੇਂ ਤਰੀਕੇ ਨਾਲ ਪੇਸ਼ ਕਰ ਸਕਦੇ ਹੋ। ਇਹ ਉਹੀ ਸਮਾਂ ਹੁੰਦਾ ਹੈ ਜਦੋਂ ਤੁਸੀਂ ਆਪਣੇ ਮਨ ਦੀ ਆਵਾਜ਼ ਸੁਣਦੇ ਹੋ ਅਤੇ ਕਹਿੰਦੇ ਹੋ, ਹੁਣ ਬਸ, ਹੁਣ ਮੈਂ ਅੱਗੇ ਵਧਣਾ ਹੈ। ਸਭ ਤੋਂ ਵਧੀਆ ਗੱਲ ਇਹ ਹੈ ਕਿ ਸੰਭਾਵਨਾਵਾਂ ਕਦੇ ਖਤਮ ਨਹੀਂ ਹੁੰਦੀਆਂ, ਉਹ ਸਿਰਫ ਉਦੋਂ ਵਧਦੀਆਂ ਹਨ ਜਦੋਂ ਤੁਸੀਂ ਆਪਣੇ ਡਰ ਨੂੰ ਛੱਡ ਦਿੰਦੇ ਹੋ। ਤੁਸੀਂ ਪਹਿਲਾਂ ਵੀ ਨਵੇਂ ਕੰਮ ਸਿੱਖੇ ਹੋਣਗੇ, ਜੀਵਨ ਵਿੱਚ ਬਦਲਾਅ ਦੇਖੇ ਹੋਣਗੇ, ਤਾਂ ਇੰਜ ਕਿਉਂ ਸੋਚਣਾ ਕਿ ਹੁਣ ਨਹੀਂ ਹੋ ਸਕਦਾ? ਹਰ ਰੋਜ਼ ਆਪਣੇ ਆਪ ਨੂੰ ਪੁੱਛੋ, ਅੱਜ ਮੈਂ ਆਪਣੀ ਜ਼ਿੰਦਗੀ ਵਿੱਚ ਨਵਾਂ ਕੀ ਕਰ ਸਕਦਾ ਹਾਂ? ਇਹ ਸਵਾਲ ਤੁਹਾਨੂੰ ਅੰਦਰੋਂ ਉਤਸ਼ਾਹਿਤ ਕਰੇਗਾ। ਇਹ ਕੰਮ ਤੁਹਾਨੂੰ ਸਿਖਾਏਗਾ ਕਿ ਹਰ ਅੰਤ ਇੱਕ ਨਵੀਂ ਸ਼ੁਰੂਆਤ ਹੈ। ਜਿਸ ਰਿਸ਼ਤੇ ਨੇ ਤੁਹਾਡੀ ਕਦਰ ਨਹੀਂ ਕੀਤੀ, ਉਸ ਰਿਸ਼ਤੇ ਤੋਂ ਆਜ਼ਾਦ ਹੋ ਕੇ ਤੁਸੀਂ ਨਵੀਆਂ ਬਾਹਾਂ 'ਚ ਜਾ ਸਕਦੇ ਹੋ। ਨਵੀਆਂ ਸੰਭਾਵਨਾਵਾਂ ਤੁਹਾਨੂੰ ਆਪਣਾ ਅਸਲੀ ਰੂਪ ਵਿਖਾਉਣ ਦਾ ਮੌਕਾ ਦਿੰਦੀਆਂ ਹਨ, ਜਿੱਥੇ ਨਾ ਕੋਈ ਰੋਕ ਹੈ, ਨਾ ਕੋਈ ਹੱਦ, ਸਿਰਫ ਅੱਗੇ ਵਧਣ ਦੀ ਆਜ਼ਾਦੀ। ਅੱਠਵਾਂ ਕੰਮ, ਸ਼ੁਕਰਗੁਜ਼ਾਰੀ ਅਪਣਾਓ। ਦੋਸਤੋ, ਜਦੋਂ ਦੁਨੀਆ ਤੁਹਾਡੀ ਕਦਰ ਨਹੀਂ ਕਰਦੀ, ਜਦੋਂ ਹਰ ਪਾਸੇ ਨਿਰਾਸ਼ਾ ਹੋਵੇ, ਉਦੋਂ ਵੀ ਇੱਕ ਚੀਜ਼ ਤੁਹਾਨੂੰ ਬਚਾ ਸਕਦੀ ਹੈ, ਉਹ ਹੈ ਸ਼ੁਕਰਗੁਜ਼ਾਰੀ। ਹਾਂ, ਸ਼ਾਇਦ ਇਹ ਸੁਣਨ 'ਚ ਸੌਖਾ ਲੱਗੇ, ਪਰ ਇਹ ਆਤਮਿਕ ਤਾਕਤ ਦਾ ਇੱਕ ਅਜਿਹਾ ਸਰੋਤ ਹੈ ਜੋ ਤੁਹਾਨੂੰ ਹਰ ਹਾਲਤ 'ਚ ਸੰਤੁਸ਼ਟੀ ਦੇ ਸਕਦਾ ਹੈ। ਸ਼ੁਕਰਗੁਜ਼ਾਰੀ ਦੀ ਸ਼ਕਤੀ ਕਮਾਲ ਦੀ ਹੁੰਦੀ ਹੈ। ਇਹ ਤੁਹਾਨੂੰ ਉਹ ਚੀਜ਼ਾਂ ਵਿਖਾਉਂਦੀ ਹੈ ਜੋ ਤੁਹਾਡੇ ਕੋਲ ਮੌਜੂਦ ਨੇ, ਨਾ ਕਿ ਉਹ ਜੋ ਤੁਹਾਨੂੰ ਨਹੀਂ ਮਿਲੀ। ਅਸੀਂ ਰੋਜ਼ਾਨਾ ਆਪਣੀ ਉਮੀਦਾਂ ਦੇ ਪਿੱਛੇ ਭੱਜਦੇ ਹਾਂ, ਪਰ ਰੁਕ ਕੇ ਕਦੇ ਸੋਚਦੇ ਨਹੀਂ ਕਿ ਕਿੰਨੀਆਂ ਬਖਸ਼ਿਸ਼ਾਂ ਨੇ ਜੋ ਅਸੀਂ ਪਹਿਲਾਂ ਹੀ ਪਾ ਚੁੱਕੇ ਹਾਂ, ਜਿਵੇਂ ਕਿ ਸਿਹਤ, ਪਰਿਵਾਰ, ਰੋਟੀ, ਸਾਫ਼ ਹਵਾ, ਸੁਰੱਖਿਆ। ਇਹ ਸਭ ਵੀ ਤਾਂ ਰੱਬ ਦੀਆਂ ਨਿਆਮਤਾਂ ਹਨ। ਜਦੋਂ ਤੁਸੀਂ ਸ਼ੁਕਰਗੁਜ਼ਾਰ ਹੋ ਜਾਂਦੇ ਹੋ ਤਾਂ ਤੁਸੀਂ ਦੁਨੀਆ ਨੂੰ ਨਵੀਂ ਨਜ਼ਰ ਨਾਲ ਦੇਖਣ ਲੱਗਦੇ ਹੋ। ਦਿਲ ਵਿੱਚ ਨਰਮੀ ਆਉਂਦੀ ਹੈ, ਆਕੜ ਘਟਦੀ ਹੈ, ਤੁਹਾਨੂੰ ਆਪਣੀ ਅਸਲ ਕੀਮਤ ਸਮਝ ਆਉਂਦੀ ਹੈ। ਤੁਸੀਂ ਆਪਣੀ ਮਾੜੀ ਹਾਲਤ ਨੂੰ ਵੀ ਇੱਕ ਮੌਕੇ ਵਾਂਗ ਵੇਖਦੇ ਹੋ, ਇੱਕ ਮੌਕਾ ਕੁਝ ਨਵਾਂ ਸਿੱਖਣ ਦਾ। ਇਹੀ ਸੋਚ ਤੁਹਾਡੀ ਮਾਨਸਿਕ ਹਾਲਤ ਨੂੰ ਬਦਲ ਸਕਦੀ ਹੈ। ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਤਿੰਨ ਚੀਜ਼ਾਂ ਦੀ ਲਿਸਟ ਬਣਾਓ ਜਿਨ੍ਹਾਂ ਲਈ ਤੁਸੀਂ ਆਭਾਰੀ ਹੋ। ਇਹ ਤੁਸੀਂ ਲਿਖ ਵੀ ਸਕਦੇ ਹੋ ਜਾਂ ਮਨ ਹੀ ਮਨ ਸੋਚੋ। ਇਹ ਇੱਕ ਆਦਤ ਬਣ ਜਾਵੇ ਤਾਂ ਤੁਸੀਂ ਆਪਣੀ ਸੋਚ, ਆਪਣੀ ਦਿਲ ਦੀ ਗਹਿਰਾਈ ਅਤੇ ਆਪਣੇ ਰਿਸ਼ਤੇ ਸਭ ਕੁਝ ਬਦਲ ਸਕਦੇ ਹੋ। ਜਿਵੇਂ ਹੀ ਤੁਸੀਂ ਸ਼ੁਕਰਗੁਜ਼ਾਰੀ ਦੇ ਰਾਹ ਤੇ ਚੱਲ ਪੈਂਦੇ ਹੋ, ਤਾਂ ਤੁਹਾਡਾ ਧਿਆਨ ਕਮੀ ਤੇ ਨਹੀਂ, ਸੰਭਾਵਨਾਵਾਂ ਤੇ ਜਾਂਦਾ ਹੈ। ਜੋ ਰਿਸ਼ਤੇ ਟੁੱਟੇ ਹੋਏ ਲੱਗਦੇ ਹਨ, ਉਹਨਾਂ 'ਚ ਵੀ ਤੁਹਾਨੂੰ ਕੋਈ ਨਾ ਕੋਈ ਸਿੱਖਿਆ ਮਿਲਦੀ ਹੈ। ਜੋ ਲੋਕ ਤੁਹਾਡੀ ਕਦਰ ਨਹੀਂ ਕਰਦੇ, ਉਹਨਾਂ ਤੋਂ ਵੀ ਤੁਸੀਂ ਸਹਿਣਸ਼ੀਲਤਾ ਅਤੇ ਅਸਲ ਇੱਜ਼ਤ ਦੀ ਮਹੱਤਤਾ ਸਿੱਖਦੇ ਹੋ। ਇਹੀ ਹੁੰਦੀ ਹੈ ਅਸਲ ਸ਼ੁਕਰਗੁਜ਼ਾਰੀ, ਜਦੋਂ ਤੁਸੀਂ ਦੁੱਖਾਂ ਵਿੱਚ ਵੀ ਰੌਸ਼ਨੀ ਲੱਭ ਲੈਂਦੇ ਹੋ। ਜਦ ਤੱਕ ਤੁਸੀਂ ਸ਼ੁਕਰਗੁਜ਼ਾਰੀ ਨਹੀਂ ਕਰਦੇ, ਤਦ ਤੱਕ ਤੁਸੀਂ ਹਰ ਚੀਜ਼ ਵਿੱਚ ਕਮੀ ਮਹਿਸੂਸ ਕਰਦੇ ਰਹੋਗੇ। ਪਰ ਜਿਵੇਂ ਹੀ ਇਹ ਆਦਤ ਬਣੀ, ਤਾਂ ਤੁਹਾਡੇ ਚਿਹਰੇ ਤੇ ਇੱਕ ਅਨੋਖੀ ਚਮਕ ਆ ਜਾਵੇਗੀ। ਜੇ ਕੋਈ ਤੁਹਾਡੀ ਕਦਰ ਨਹੀਂ ਕਰਦਾ, ਤਾਂ ਰੱਬ ਦਾ ਧੰਨਵਾਦ ਕਰੋ ਕਿ ਤੁਹਾਨੂੰ ਉਹ ਹੌਸਲਾ ਦਿੱਤਾ ਜੋ ਦੂਜਿਆਂ ਦੀ ਬੇਇੱਜ਼ਤੀ ਚੋਂ ਵੀ ਆਪਣੀ ਵਾਧੂ ਤਾਕਤ ਲੱਭ ਸਕੇ। ਤੁਸੀਂ ਆਪਣੇ ਜੀਵਨ ਨੂੰ ਸ਼ੁਕਰਗੁਜ਼ਾਰੀ ਨਾਲ ਭਰ ਕੇ ਦੁਨੀਆ ਨੂੰ ਨਵੀਂ ਰੌਸ਼ਨੀ ਵਿੱਚ ਦੇਖਣਾ ਸਿੱਖ ਜਾਓਗੇ। ਨੌਵਾਂ ਕੰਮ, ਆਪਣੀ ਸਵੈਮੁੱਲਤਾ ਤੇ ਯਕੀਨ ਰੱਖੋ। ਜਦੋਂ ਕੋਈ ਤੁਹਾਡੀ ਕਦਰ ਨਹੀਂ ਕਰਦਾ, ਉਦੋਂ ਸਭ ਤੋਂ ਵੱਡਾ ਸਹਾਰਾ ਤੁਹਾਡੀ ਆਪਣੀ ਸਵੈਮੁੱਲਤਾ ਹੁੰਦੀ ਹੈ। ਦੋਸਤੋ, ਇਸ ਸੰਸਾਰ ਵਿੱਚ ਹਰ ਇੱਕ ਵਿਅਕਤੀ ਦੀ ਇੱਕ ਵਿਲੱਖਣ ਪਛਾਣ ਹੁੰਦੀ ਹੈ, ਪਰ ਅਫਸੋਸ, ਅਕਸਰ ਅਸੀਂ ਇਹ ਪਛਾਣ ਦੂਜਿਆਂ ਦੀ ਰਾਏ ਦੇ ਹਵਾਲੇ ਕਰ ਦਿੰਦੇ ਹਾਂ। ਕਈ ਵਾਰ ਲੋਕ ਤੁਹਾਨੂੰ ਅਣਡਿੱਠਾ ਕਰਦੇ ਹਨ, ਕਈ ਵਾਰ ਉਹਨਾਂ ਦੀ ਚੁੱਪ ਵੀ ਇੱਕ ਤਾਅਨੇ ਦੀ ਤਰ੍ਹਾਂ ਲੱਗਦੀ ਹੈ। ਇਸੇ ਸਮੇਂ ਤੇ ਤੁਸੀਂ ਆਪਣੇ ਅੰਦਰ ਦੀ ਆਵਾਜ਼ ਸੁਣੋ ਜੋ ਤੁਹਾਨੂੰ ਕਹਿੰਦੀ ਹੈ, ਤੂੰ ਕਮਜ਼ੋਰ ਨਹੀਂ, ਤੂੰ ਅਨਮੋਲ ਹੈ। ਜੋ ਤੁਸੀਂ ਹੋ, ਜਿਹੜੇ ਸੁਪਨੇ ਤੁਹਾਡੇ ਹਨ, ਉਹ ਕਿਸੇ ਹੋਰ ਦੀ ਮਨਜ਼ੂਰੀ ਤੇ ਨਿਰਭਰ ਨਹੀਂ। ਉਹ ਤੁਹਾਡੀ ਆਪਣੀ ਸੋਚ, ਮਿਹਨਤ ਤੇ ਵਿਸ਼ਵਾਸ ਨਾਲ ਪੂਰੇ ਹੋਣੇ ਨੇ। ਸਵੈਮੁੱਲਤਾ ਦਾ ਮਤਲਬ ਇਹ ਨਹੀਂ ਕਿ ਅਸੀਂ ਅਹੰਕਾਰੀ ਹੋਈਏ, ਇਸ ਦਾ ਅਰਥ ਹੈ ਕਿ ਅਸੀਂ ਆਪਣੇ ਵਜੂਦ ਦੀ ਕਦਰ ਕਰੀਏ। ਤੁਸੀਂ ਇੱਕ ਹੀਰੇ ਵਾਂਗ ਹੋ, ਸ਼ਾਇਦ ਮਿੱਟੀ ਨਾਲ ਲਪੇਟਿਆ ਹੋਇਆ, ਪਰ ਕੀਮਤ ਉਹੀ ਰਹਿੰਦੀ ਹੈ। ਕਦੇ ਵੀ ਦੂਜਿਆਂ ਦੀ ਰਾਏ ਨੂੰ ਆਪਣੀ ਪਛਾਣ ਨਾ ਬਣਨ ਦਿਓ, ਕਿਉਂਕਿ ਜੇਕਰ ਤੁਸੀਂ ਹਰ ਰੋਜ਼ ਆਪਣੇ ਆਪ ਨਾਲ ਸੱਚੇ ਹੋ, ਤਾਂ ਤੁਹਾਡੀ ਚਮਕ ਇੱਕ ਦਿਨ ਸਾਰਿਆਂ ਦੀ ਅੱਖੀਂ ਆ ਜਾਵੇਗੀ। ਜਦੋਂ ਤੱਕ ਤੁਸੀਂ ਆਪਣੇ ਆਪ ਤੇ ਯਕੀਨ ਨਹੀਂ ਕਰਦੇ, ਦੁਨੀਆ ਕਦੇ ਵੀ ਤੁਹਾਨੂੰ ਗੰਭੀਰਤਾ ਨਾਲ ਨਹੀਂ ਲਵੇਗੀ। ਇਸ ਲਈ ਹਰ ਰੋਜ਼ ਸ਼ੀਸ਼ੇ 'ਚ ਦੇਖੋ ਅਤੇ ਆਪਣੇ ਆਪ ਨੂੰ ਕਹੋ, ਮੈਂ ਯੋਗ ਹਾਂ, ਮੈਂ ਸਮਰੱਥ ਹਾਂ, ਮੈਂ ਅਦਭੁਤ ਹਾਂ। ਜਦ ਤੱਕ ਤੁਸੀਂ ਆਪਣੇ ਅੰਦਰਲੇ ਚਮਕਦਾਰ ਇਨਸਾਨ ਨੂੰ ਸਵੀਕਾਰ ਨਹੀਂ ਕਰਦੇ, ਤਦ ਤੱਕ ਦੂਜੇ ਵੀ ਤੁਹਾਡੀ ਰੌਸ਼ਨੀ ਨੂੰ ਨਹੀਂ ਵੇਖਣਗੇ। ਸਵੈਮੁੱਲਤਾ ਤੁਹਾਡੀ ਸ਼ਕਤੀ ਹੈ। ਇਹ ਤੁਹਾਨੂੰ ਉਹ ਹੌਸਲਾ ਦਿੰਦੀ ਹੈ ਜੋ ਕਿਸੇ ਵੀ ਤਾਹਨਿਆਂ, ਕਿਸੇ ਵੀ ਅਣਦਿੱਖੀ ਦਾ ਮੂੰਹ ਤੋੜ ਜਵਾਬ ਹੋ ਸਕਦਾ ਹੈ। ਜਦੋਂ ਤੁਸੀਂ ਆਪਣੀ ਕੀਮਤ ਜਾਣ ਲੈਂਦੇ ਹੋ, ਤਾਂ ਤੁਸੀਂ ਕਿਸੇ ਹੋਰ ਦੀ ਕਦਰ ਦੀ ਉਡੀਕ ਨਹੀਂ ਕਰਦੇ, ਤਾਂ ਤੁਸੀਂ ਆਪਣੀ ਖੁਸ਼ੀ, ਆਪਣੀ ਇੱਜ਼ਤ, ਆਪਣੀ ਤਾਕਤ ਸਭ ਕੁਝ ਖੁਦ 'ਚ ਲੱਭ ਲੈਂਦੇ ਹੋ। ਇਸੇ ਲਈ ਦੋਸਤੋ, ਜੇ ਕੋਈ ਤੁਹਾਡੀ ਕਦਰ ਨਹੀਂ ਕਰਦਾ, ਤਾਂ ਤੁਸੀਂ ਆਪਣੇ ਆਪ ਨਾਲ ਖੜੇ ਰਹੋ, ਕਿਉਂਕਿ ਜੇ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਰੱਖਦੇ ਹੋ, ਤਾਂ ਦੁਨੀਆ ਨੂੰ ਵੀ ਇੱਕ ਦਿਨ ਕਰਨਾ ਹੀ ਪਵੇਗਾ।
ਦਸਵਾਂ ਕੰਮ, ਨਫ਼ਰਤ ਨਹੀਂ, ਸਹਿਣਸ਼ੀਲਤਾ ਨਾਲ ਜਵਾਬ ਦਿਓ। ਜਦੋਂ ਕੋਈ ਤੁਹਾਡੀ ਕਦਰ ਨਹੀਂ ਕਰਦਾ ਤਾਂ ਦਿਲ ਵਿੱਚ ਗੁੱਸਾ ਆਉਣਾ ਕੁਦਰਤੀ ਗੱਲ ਹੈ। ਪਰ ਇਹ ਨਾ ਭੁੱਲੋ, ਨਫ਼ਰਤ ਨਾਲ ਨਫ਼ਰਤ ਨਹੀਂ ਮਿਟਦੀ, ਇਹ ਤਾਂ ਸਿਰਫ ਪਿਆਰ, ਸਮਝਦਾਰੀ ਅਤੇ ਸਹਿਣਸ਼ੀਲਤਾ ਨਾਲ ਹੀ ਮਿਟ ਸਕਦੀ ਹੈ। ਸਾਨੂੰ ਅਕਸਰ ਲੱਗਦਾ ਹੈ ਕਿ ਜੇ ਅਸੀਂ ਚੁੱਪ ਰਹੀਏ ਤਾਂ ਲੋਕ ਸਾਨੂੰ ਕਮਜ਼ੋਰ ਸਮਝਣਗੇ, ਪਰ ਸਹਿਣਸ਼ੀਲਤਾ ਕਮਜ਼ੋਰੀ ਨਹੀਂ, ਇਹ ਤਾਂ ਸਿਰਫ ਹਿੰਮਤ ਵਾਲਿਆਂ ਦੀ ਪਛਾਣ ਹੁੰਦੀ ਹੈ। ਜਦੋਂ ਕੋਈ ਤੁਹਾਡੀ ਤੋਹੀਨ ਕਰਦਾ ਹੈ, ਉਸ ਸਮੇਂ ਆਪਣੇ ਆਪ ਨੂੰ ਕਹੋ, ਮੈਂ ਉਹਨਾਂ ਵਰਗਾ ਨਹੀਂ ਹਾਂ। ਇਹ ਸੰਸਾਰ ਨਫ਼ਰਤ ਨਾਲ ਭਰਿਆ ਹੋਇਆ ਹੈ, ਪਰ ਤੁਸੀਂ ਉਹ ਚਾਨਣ ਬਣੋ ਜੋ ਉਮੀਦ ਦੀ ਰੌਸ਼ਨੀ ਲੈ ਕੇ ਆਉਂਦਾ ਹੈ। ਆਪਣੇ ਆਪ ਨੂੰ ਨਿਯੰਤਰਣ ਵਿੱਚ ਰੱਖਣਾ, ਬਦਲੇ ਦੀ ਭਾਵਨਾ ਤੋਂ ਉੱਪਰ ਚੜ੍ਹ ਜਾਣਾ, ਇਹੀ ਹੈ ਅਸਲ ਤਾਕਤ। ਅਕਸਰ ਉਹ ਲੋਕ ਜੋ ਤੁਹਾਡੀ ਕਦਰ ਨਹੀਂ ਕਰਦੇ, ਉਹ ਅੰਦਰੋਂ ਹੀ ਖੁਦ ਨਾਲ ਲੜ ਰਹੇ ਹੁੰਦੇ ਹਨ। ਤੁਸੀਂ ਆਪਣੇ ਸੁਭਾਅ, ਆਪਣੀ ਸ਼ਾਂਤੀ ਨਾਲ ਉਹਨਾਂ ਨੂੰ ਦਰਸਾ ਸਕਦੇ ਹੋ ਕਿ ਇੱਜ਼ਤ ਕਿਵੇਂ ਦਿੱਤੀ ਜਾਂਦੀ ਹੈ। ਜਦੋਂ ਤੁਸੀਂ ਨਫ਼ਰਤ ਦਾ ਜਵਾਬ ਪ੍ਰੇਮ ਅਤੇ ਸ਼ਾਂਤੀ ਨਾਲ ਦਿੰਦੇ ਹੋ, ਤਾਂ ਤੁਹਾਡੀ ਚੁੱਪੀ ਵੀ ਉਹਨਾਂ ਲਈ ਆਇਨਾ ਬਣ ਜਾਂਦੀ ਹੈ। ਬਹੁਤ ਵਾਰ ਤੁਹਾਡੀ ਮਿਹਨਤ, ਤੁਹਾਡੀ ਨਰਮੀ ਦੂਜੇ ਲੋਕਾਂ ਦੇ ਦਿਲ ਨੂੰ ਛੂਹ ਜਾਂਦੀ ਹੈ, ਪਰ ਇਹ ਸਮਾਂ ਲੈਂਦਾ ਹੈ। ਸਹਿਣਸ਼ੀਲਤਾ ਦਾ ਮਤਲਬ ਇਹ ਨਹੀਂ ਕਿ ਤੁਸੀਂ ਨਕਾਰੇ ਹੋ, ਇਸ ਦਾ ਅਰਥ ਇਹ ਹੈ ਕਿ ਤੁਸੀਂ ਆਪਣੀ ਇੱਜ਼ਤ ਬਚਾਉਂਦੇ ਹੋ ਬਿਨਾਂ ਕਿਸੇ ਨੂੰ ਨੀਵਾਂ ਦਿਖਾਏ। ਇਹ ਇੱਕ ਆਤਮਕ ਤਾਕਤ ਹੈ ਜੋ ਤੁਹਾਨੂੰ ਨਫ਼ਰਤ ਭਰੇ ਇਲਾਕੇ ਵਿੱਚ ਵੀ ਚਾਨਣ ਬਣਾਉਂਦੀ ਹੈ। ਕਦੇ ਵੀ ਆਪਣੇ ਅੰਦਰ ਦੀ ਸ਼ਾਂਤੀ ਨੂੰ ਕਿਸੇ ਹੋਰ ਦੀ ਠੰਡ ਨਾਲ ਖਤਮ ਨਾ ਹੋਣ ਦਿਓ। ਸਹਿਣਸ਼ੀਲਤਾ ਤੁਹਾਡੀ ਆਤਮਿਕ ਸਮਰੱਥਾ ਨੂੰ ਸਾਬਤ ਕਰਨ ਦਾ ਰਸਤਾ ਹੈ। ਜੇ ਤੁਸੀਂ ਹਰ ਤੋਹੀਨ ਦੇ ਜਵਾਬ ਵਿੱਚ ਨਫ਼ਰਤ ਦਿੰਦੇ ਰਹੇ, ਤਾਂ ਤੁਸੀਂ ਵੀ ਉਹੀ ਬਣ ਜਾਓਗੇ ਜੋ ਤੁਹਾਨੂੰ ਨਫ਼ਰਤ ਕਰਦੇ ਹਨ। ਇਸੇ ਲਈ ਅੱਗੇ ਵਧੋ, ਪਰ ਗੁੱਸੇ ਨਾਲ ਨਹੀਂ, ਗੰਭੀਰਤਾ ਨਾਲ। ਬਦਲਾ ਨਹੀਂ, ਬਦਲਾਅ ਲਿਆਓ। ਆਪਣੀ ਬੋਲਚਾਲ 'ਚ ਨਰਮੀ ਰੱਖੋ, ਚਾਹੇ ਦਿਲ ਵਿੱਚ ਤੂਫਾਨ ਹੀ ਕਿਉਂ ਨਾ ਹੋਵੇ। ਅਸਲ ਇਨਸਾਨੀਅਤ ਉਸ ਸਮੇਂ ਪ੍ਰਗਟ ਹੁੰਦੀ ਹੈ ਜਦੋਂ ਤੁਸੀਂ ਕਮਜ਼ੋਰੀ ਦੇ ਸਮੇਂ ਵੀ ਆਤਮ ਸੰਯਮ ਰੱਖਦੇ ਹੋ। ਅੰਤ 'ਚ ਲੋਕ ਤੁਹਾਡੀ ਖਾਮੋਸ਼ੀ ਨੂੰ ਯਾਦ ਰੱਖਣਗੇ, ਤੁਹਾਡੀ ਗੱਲਾਂ ਦੀ ਇੱਜ਼ਤ ਕਰਨਗੇ, ਕਿਉਂਕਿ ਤੁਸੀਂ ਉਹਨਾਂ ਤੋਂ ਵੱਖਰੇ ਸੀ। ਗਿਆਰ੍ਹਵਾਂ ਕੰਮ, ਆਪਣੇ ਆਪ ਨੂੰ ਮਾਫ ਕਰੋ ਅਤੇ ਅੱਗੇ ਵਧੋ। ਆਖਰੀ ਤੇ ਸਭ ਤੋਂ ਅਹੰਕਾਰ ਤੋੜਨ ਵਾਲੀ ਗੱਲ, ਆਪਣੇ ਆਪ ਨੂੰ ਮਾਫ ਕਰਨਾ। ਜਦੋਂ ਕੋਈ ਤੁਹਾਡੀ ਕਦਰ ਨਹੀਂ ਕਰਦਾ, ਅਕਸਰ ਅਸੀਂ ਆਪਣੇ ਆਪ ਨੂੰ ਦੋਸ਼ੀ ਮੰਨ ਲੈਂਦੇ ਹਾਂ। ਅਸੀਂ ਸੋਚਦੇ ਹਾਂ, ਕਿੱਥੇ ਕਮੀ ਰਹਿ ਗਈ, ਮੈਂ ਹੋਰ ਵਧੀਆ ਕਿਉਂ ਨਹੀਂ ਸੀ? ਪਰ ਦੋਸਤੋ, ਹਰ ਗੱਲ ਦੀ ਜ਼ਿੰਮੇਵਾਰੀ ਤੁਸੀਂ ਆਪਣੇ ਸਿਰ ਤੇ ਨਹੀਂ ਲੈ ਸਕਦੇ। ਆਪਣੀਆਂ ਗਲਤੀਆਂ ਤੋਂ ਸਿੱਖਣਾ ਚੰਗੀ ਗੱਲ ਹੈ, ਪਰ ਉਹਨਾਂ ਗਲਤੀਆਂ ਨੂੰ ਆਪਣੀ ਪਛਾਣ ਨਾ ਬਣਾਓ। ਜੇ ਤੁਸੀਂ ਹਮੇਸ਼ਾ ਪਿਛਲੇ ਗੁਜ਼ਰੇ ਹੋਏ ਪਲਾਂ ਵਿੱਚ ਹੀ ਰੁਕੇ ਰਹੋਗੇ, ਤਾਂ ਅੱਗੇ ਵਧਣ ਦੀ ਹਿੰਮਤ ਕਿਵੇਂ ਮਿਲੇਗੀ? ਮਾਫ ਕਰਨਾ, ਇਹ ਤੁਹਾਡੀ ਆਤਮਾ ਲਈ ਇੱਕ ਇਲਾਜ ਹੈ। ਜਿਵੇਂ ਜ਼ਖਮ ਨੂੰ ਠੀਕ ਹੋਣ ਲਈ ਮਲਮ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਅੰਦਰੂਨੀ ਦੁੱਖ ਨੂੰ ਠੀਕ ਕਰਨ ਲਈ ਮਾਫੀ ਦੀ ਲੋੜ ਹੁੰਦੀ ਹੈ। ਆਪਣੇ ਆਪ ਨਾਲ ਇਹ ਗੱਲ ਕਰੋ, ਮੈਂ ਇਨਸਾਨ ਹਾਂ, ਗਲਤੀਆਂ ਹੋਈਆਂ, ਪਰ ਮੈਂ ਉਹਨਾਂ ਤੋਂ ਸਿੱਖਿਆ ਅਤੇ ਹੁਣ ਅੱਗੇ ਵਧ ਰਿਹਾ ਹਾਂ। ਆਪਣੇ ਆਪ ਨੂੰ ਮਾਫ ਕਰਨਾ ਕੋਈ ਕਮਜ਼ੋਰੀ ਨਹੀਂ, ਬਲਕਿ ਆਤਮਿਕ ਬਲ ਦੀ ਨਿਸ਼ਾਨੀ ਹੈ। ਤੁਸੀਂ ਜਦੋਂ ਆਪਣੇ ਆਪ ਨੂੰ ਮਾਫ ਕਰਦੇ ਹੋ, ਤਾਂ ਤੁਹਾਡੇ ਦਿਲ ਵਿੱਚ ਖਾਲੀ ਹੋ ਚੁੱਕੀ ਥਾਂ ਤੇ ਸਕਾਰਾਤਮਕਤਾ ਵਾਸ ਕਰ ਲੈਂਦੀ ਹੈ। ਜੋ ਹੋ ਗਿਆ, ਉਸ ਤੇ ਅਫਸੋਸ ਕਰਨ ਦੀ ਥਾਂ ਹੁਣ ਜੋ ਹੋ ਸਕਦਾ ਹੈ, ਉਸ ਲਈ ਮਿਹਨਤ ਕਰੋ। ਆਪਣੀ ਨਿੰਦਾ ਕਰਨ ਦੀ ਥਾਂ ਆਪਣੀ ਕਹਾਣੀ ਨੂੰ ਨਵਾਂ ਰੂਪ ਦਿਓ। ਹਰ ਸਵੇਰ ਨਵੀਂ ਉਮੀਦ ਲੈ ਕੇ ਆਉਂਦੀ ਹੈ। ਜਿਵੇਂ ਸੂਰਜ ਹਰ ਰੋਜ਼ ਨਵੀਂ ਰੋਸ਼ਨੀ ਦਿੰਦਾ ਹੈ, ਤਿਵੇਂ ਤੁਸੀਂ ਵੀ ਹਰ ਦਿਨ ਨਵੀਂ ਸ਼ੁਰੂਆਤ ਕਰ ਸਕਦੇ ਹੋ। ਜਦੋਂ ਤੁਸੀਂ ਆਪਣੇ ਆਪ ਨੂੰ ਮਾਫ ਕਰ ਦਿੰਦੇ ਹੋ, ਤਾਂ ਤੁਸੀਂ ਦੁਨੀਆ ਲਈ ਵੀ ਨਰਮ ਹੋ ਜਾਂਦੇ ਹੋ, ਅਤੇ ਇਹੀ ਹੈ ਅਸਲ ਆਜ਼ਾਦੀ। ਆਪਣੇ ਗੁਜ਼ਰੇ ਹੋਏ ਸਮੇਂ ਨੂੰ ਮਾਫ ਕਰੋ, ਉਸ ਇਨਸਾਨ ਨੂੰ ਵੀ ਮਾਫ ਕਰੋ ਜੋ ਤੁਹਾਡੀ ਕਦਰ ਨਹੀਂ ਕਰਦਾ ਸੀ, ਤੇ ਸਭ ਤੋਂ ਵਧੀਆ, ਖੁਦ ਨੂੰ ਮਾਫ ਕਰੋ, ਕਿਉਂਕਿ ਤੁਸੀਂ ਇੱਕ ਯਾਤਰੀ ਹੋ। ਅਜੇ ਰਾਹ ਮੁੱਕਿਆ ਨਹੀਂ, ਹੁਣ ਵੀ ਅੱਗੇ ਲੰਮਾ ਰਸਤਾ ਹੈ ਅਤੇ ਤੁਹਾਡੀ ਰੌਸ਼ਨੀ ਹੋਰਾਂ ਲਈ ਚਾਨਣ ਬਣ ਸਕਦੀ ਹੈ। ਤਾਂ ਦੋਸਤੋ, ਇਹ ਸਨ ਉਹ ਗਿਆਰਾਂ ਕੰਮ ਜੋ ਤੁਸੀਂ ਕਰ ਸਕਦੇ ਹੋ ਜਦੋਂ ਕੋਈ ਤੁਹਾਡੀ ਕਦਰ ਨਹੀਂ ਕਰਦਾ। ਦੋਸਤੋ, ਜ਼ਿੰਦਗੀ ਹਰ ਰੋਜ਼ ਸਾਨੂੰ ਇੱਕ ਨਵਾਂ ਇਮਤਿਹਾਨ ਦਿੰਦੀ ਹੈ। ਕਦੇ ਇੱਜ਼ਤ ਮਿਲਦੀ ਹੈ, ਕਦੇ ਤੋਹੀਨ, ਪਰ ਇਹ ਸਾਡਾ ਨਿਰਣਾ ਹੁੰਦਾ ਹੈ ਕਿ ਅਸੀਂ ਕਿਸ ਗੱਲ ਨੂੰ ਆਪਣੀ ਕਹਾਣੀ ਬਣਾਉਣੀ ਹੈ। ਜੇ ਕਿਸੇ ਨੇ ਤੁਹਾਡੀ ਕਦਰ ਨਹੀਂ ਕੀਤੀ, ਤਾਂ ਇਹ ਤੁਹਾਡੀ ਕਮੀ ਨਹੀਂ, ਉਹਦੀ ਨਜ਼ਰ ਦੀ ਕਮੀ ਹੋ ਸਕਦੀ ਹੈ। ਅਸੀਂ ਜਦੋਂ ਆਪਣੇ ਆਪ ਨੂੰ ਸਮਝਦੇ ਹਾਂ, ਮਨ ਲਾ ਕੇ ਆਪਣੀ ਆਤਮਿਕ ਤਾਕਤ ਨੂੰ ਪਛਾਣਦੇ ਹਾਂ, ਤਾਂ ਦੁਨੀਆ ਦਾ ਹਰ ਰੁਖ ਬਦਲ ਜਾਂਦਾ ਹੈ। ਇਹ ਗਿਆਰਾਂ ਕੰਮ ਸਿਰਫ ਰਾਹ ਨਹੀਂ, ਉਹ ਤੁਹਾਡਾ ਨਵਾਂ ਜੀਵਨ ਬਣ ਸਕਦੇ ਹਨ। ਆਪਣੇ ਆਪ ਨੂੰ ਸਮਝੋ, ਸਵਾਲ ਪੁੱਛੋ, ਜਵਾਬ ਖੁਦ ਵਿੱਚ ਲੱਭੋ ਤੇ ਦੁਨੀਆ ਨੂੰ ਦੱਸੋ, ਮੈਂ ਆਪਣੀ ਕਦਰ ਕਰਦਾ ਹਾਂ ਤੇ ਹੁਣ ਕੋਈ ਵੀ ਮੈਨੂੰ ਨੀਵਾਂ ਨਹੀਂ ਦਿਖਾ ਸਕਦਾ। ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹੀ ਹੋਵੇ, ਤਾਂ ਲਾਈਕ ਕਰਨਾ ਨਾ ਭੁੱਲੋ। ਕਮੈਂਟ ਕਰਕੇ ਦੱਸੋ ਕਿ ਤੁਸੀਂ ਕਿਹੜਾ ਕੰਮ ਅੱਜ ਤੋਂ ਸ਼ੁਰੂ ਕਰ ਰਹੇ ਹੋ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਤੁਹਾਡੀ ਜ਼ਿੰਦਗੀ 'ਚ ਰੌਸ਼ਨੀ ਲਿਆਉਂਦੇ ਰਹੀਏ। ਆਪਣਾ ਧਿਆਨ ਰੱਖੋ ਤੇ ਖੁਸ਼ ਰਹੋ।